ਫਗਵਾੜਾ ਵਿਖੇ ਸਮਾਜ ਸੇਵਿਕਾ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਵੱਲੋਂ ਅੱਜ ਆਪਣੇ ਗ੍ਰਹਿ ਵਿਖੇ ਹੋਲੀ ਦੇ ਖਾਸ ਤਿਉਹਾਰ ਦੇ ਮੌਕੇ ਤੇ ਮਹਿਲਾਵਾਂ ਦਾ ਕੀਰਤਨ ਕਰਵਾਇਆ ਗਿਆ, ਜਿਸ ਵਿੱਚ ਫਗਵਾੜਾ ਸ਼ਹਿਰ ਦੀਆਂ ਬਹੁਤ ਸਾਰੀਆਂ ਮਹਿਲਾਵਾਂ ਨੇ ਹਿੱਸਾ ਲਿਆ ਤੇ ਖੂਬ ਭੰਗੜਾ ਪਾਇਆ, ਜਿਸ ਤੋਂ ਬਾਅਦ ਸਾਰਿਆਂ ਵੱਲੋਂ ਫੁੱਲਾਂ ਦੀ ਹੋਲੀ ਖੇਡੀ ਗਈ। ਰੰਗ ਬਿਰੰਗੇ ਫੁੱਲਾਂ ਦੇ ਨਾਲ ਸਾਰਾ ਪੰਡਾਲ ਖਿਲ ਉੱਠਿਆ। ਕੇਂਦਰੀ ਰਾਜ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ ਨੇ ਪੰਜਾਬ ਵਾਸੀਆਂ ਨੂੰ ਹੋਲੀ ਦੀਆਂ ਵਧਾਈਆਂ ਦਿੱਤੀਆਂ।
ਕੀ ਕਰਦਾ ਸੰਸਾਰ, ਅੱਜ ਮੈਨੂੰ ਨੱਚ ਲੈਣ ਦੇ। ਨੀ ਕੀ ਕਰਨਾ ਸੰਸਾਰ, ਅੱਜ ਮੈਨੂੰ ਨੱਚ ਲੈਣ ਦੇ। ਜੁਗ ਜੀਵੇ ਤੇਰਾ ਸਾਈਂ, ਨੀ ਲੈ ਲੈ ਭੈਣੇ ਸੰਗਤ ਦਿੰਦੀ ਏ ਵਧਾਈ, ਨੀ ਲੈ ਲੈ ਭੈਣੇ ਸੰਗਤ ਦਿੰਦੀ ਏ ਵਧਾਈ, ਨੀ ਲੈ ਲੈ ਭੈਣੇ ਸੰਗਤ ਦਿੰਦੀ ਏ ਵਧਾਈ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।